ਚੋ ਪੋਸਟ ਬਰਾਮਦ ਹੋਇਆ ਕੀ ਮਾਮਲਾ ਸੀ ਸਾਰਾ ਕਿਸ ਤਰ੍ਹਾਂ ਦੀ ਬਰਾਮਦ ਜੈ ਹਨ ਜੀ ਸਾਰਿਆਂ ਨੂੰ ਜਿਹੜਾ ਯੁੱਧ ਨਸ਼ਾ ਅਬਰਧ ਮਹਮ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਉਹਦੇ ਅਧੀਨ ਹੀ ਜਿਹੜੀ ਫਰੀਦਕੋਟ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿਸ ਦੇ ਵਿੱਚ ਸਾਡੀ ਸੀਆਈਏ ਦੀ ਟੀਮ ਵੱਲੋਂ ਜੈਤੋਂ ਵੱਲੋਂ ਇਹਦੇ ਨਾਲ ਹੀ ਆਪਣੀ ਟੀਮ ਸੀਆਈਏ ਤੇ ਉੱਥੇ ਆਪਾਂ ਨੂੰ ਇੱਕ ਕੈਂਟਰ ਵਿੱਚੋਂ 16 ਕਿਲੋ ਤੇ 10 ਕਿਲੋਗ੍ਰam ਜੜੀ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ ਜਿਸ ਤੇ ਮਕਦਮਾ ਨੰਬਰ 31 ਜਿਹੜਾ ਹੈਗਾ ਬਾਜਾਖਾਨਾ ਤਾਣਾ ਵਿੱਚ ਦਰਜ ਕੀਤਾ ਗਿਆ ਇਸ ਦੇ ਵਿੱਚ ਕੁੱਲ ਤਿੰਨ ਦੋਸ਼ੀ ਰੈਸਟ ਹੋਏ ਨੇ ਜਿਸ ਦਾ ਨਾਮ ਗਰਮੀਤ ਸਿੰਘ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਚੈਨਾ ਜੈਤੋ ਸੁਲਵਿੰਦਰ ਸਿੰਘ ਉਰਫ ਸੋਨਾ ਪੁੱਤਰ ਬਲਵਰ ਸਿੰਘ ਵਾਸੀ ਭੋਲੂ ਵਾਲਾ ਰੋਡ ਜ਼ਿਲ੍ਹਾ ਫਰੀਦਕੋਟ ਤੀਸਰਾ ਸੁਖਪਾਲ ਸਿੰਘ ਉਰਫ ਮੰਨੀ ਪੁੱਤਰ ਅਨਵੀਰ ਸਿੰਘ ਗਲੀ ਨੰਬਰ 3 ਸੰਜੇਨਗਰ ਬਸਤੀ ਜ਼ਿਲ੍ਹਾ ਫਰੀਦਕੋਟ ਇਹ ਜਿਹੜੇ ਤਿੰਨਾ ਜਣਿਆਂ ਪਾਸੋਂ ਇੱਕ ਕੈਂਟਰ ਦੇ ਵਿੱਚ ਜੋ ਕਿ ਇੱਕ ਕੈਂਟਰ ਆਪਣਾ ਅਸ਼ੋਕ ਲੀਲੈਂਡ ਮੇਕ ਦਾ PB03BF8599 ਇਦੇ ਵਿੱਚੋਂ 73 ਗੱਟਿਆਂ ਦੇ ਵਿੱਚ ਕੁੱਲ 1610 ਕਿਲੋਗ੍ਰਾਮ ਜਿਹੜੀ ਭੁੱਕੀ ਚੋਰਾ ਬੋਸ ਦਾ। ਤਾਂ ਵੀ ਇਨਫਾਰਮੇਸ਼ਨ ਸੀ ਜਾਂ ਨਹੀਂ ਇਹ ਜਿਹੜੀ ਰਿਕਵਰੀ ਹੈਗੀ ਆ ਜਿਵੇਂ ਨਸ਼ਿਆਂ ਦੇ ਸਬੰਧ ਵਿੱਚ ਜਿਹੜੀਆਂ ਰੈਗੂਲਰ ਗਸ਼ਤ ਜਿਹੜੀਆਂ ਥਾਣਿਆਂ ਵੱਲੋਂ ਐਂਡ ਸੀਆਈਏ ਵੱਲੋਂ ਕੀਤੀਆਂ ਜਾ ਰਹੀਆਂ ਨੇ ਉਹਦੇ ਅਧੀਨ ਹੀ ਸੀਆਈਏ ਜੈਤੋਂ ਵੱਲੋਂ ਜਿਹੜੀ ਹੈਗੀ ਆ ਨੈਸ਼ਨਲ ਹਾਈਵੇ ਦੇ ਉੱਤੇ ਗਸ਼ਤ ਕੀਤੀ ਜਾ ਰਹੀ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਸ਼ੱਕ ਦੇ ਆਧਾਰ ਤੇ ਉਹਨਾਂ ਵੱਲੋਂ ਇੱਕ ਕੈਂਟਰ ਨੂੰ ਰੋਕਿਆ ਗਿਆ। ਤੇ ਉਹ ਜਦੋਂ ਰੋਕਿਆ ਗਿਆ ਤੇ ਪੁੱਛ ਪੜਤਾਲ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਆ ਸਾਹਮਣੇ ਆਈ ਹੈਗੀ ਆ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਹੈ ਨਹੀਂ ਇਹਨਾਂ ਤੇ ਕਿਸੇ ਵੀ ਐਨਡੀਪੀਐਸ ਐਕਟ ਦੇ ਅਧੀਨ ਇਹਨਾਂ ਤੇ ਮਾਮਲਾ ਨਹੀਂ ਦਰਜ ਹੈਗਾ ਇਹਨਾਂ ਵਿੱਚੋਂ ਇੱਕ ਜਾਨੇ ਤੇ ਐਕਸੀਡੈਂਟਲ ਦੇਟਾ ਦਾ ਪਾਚਾ ਜਿਹੜਾ ਜਰੂਰ ਜਿਹੜਾ ਹੈਗਾ ਦਰਜ ਚਾਂਚ ਪਤਾ ਲੱਗੇ ਕਿ ਕਿੱਥੋਂ ਲੈ ਕੇ ਆ ਰਹੇ ਸੀ ਔਰ ਅੱਗੇ ਕਿੱਥੇ ਸਪਲਾਈ ਹੋਣਾ ਸੀ ਜੋ ਹੁਣ ਤੱਕ ਦੀ ਸਾਡੇ ਸਾਹਮਣੇ ਆਈ ਹੈ ਉਹਦੇ ਚੋ ਜੋ ਸੈਂਟਰਲ ਆਪਣੇ ਆਪਾਂ ਕਹਿ ਲਈਏ ਇੱਕ ਵਾਰ ਇੰਡੀਆ ਉੱਥੋਂ ਇਹ originate ਹੋਈ ਹੈਗੀ ਕਿਉਂਕਿ ਹੁਣੀ ਜਿਹੜਾ ਹੈਗਾ ਸੀਜ਼ਨ ਖਤਮ ਹੋਇਆ ਤੇ ਉੱਥੋਂ originate ਹੋਈ ਹੈ ਹੁਣ ਸਪੈਸੀਫਿਕਲੀ ਕਿਸ ਪਲੇਸ ਤੋਂ ਇਹ ਲੈ ਕੇ ਆਏ ਆ ਅੱਗੇ ਇਹਨਾਂ ਨੇ ਕਿੱਥੇ ਲੈ ਕੇ ਜਾਣਾ ਸੀ ਇਹਦੇ ਉੱਤੇ ਜਿਹੜੀ ਜਾਂਚ ਸਾਡੇ ਵੱਲੋਂ ਕੀਤੀ ਜਾ ਰਹੀ ਹੈਗੀ ਤੇ ਉਸ ਫਾਲੋ ਅਪ ਜਿਹੜਾ ਐਕਸ਼ਨ ਹੈ ਉਹ ਵੀ ਕੀਤਾ ਜਾਵੇਗਾ ਸਰ ਇਹ ਡਰਾਈਵਰੀ ਤੇ ਨਹੀਂ ਕਿ ਕੋਈ ਹੋਰ ਕੋਈ ਕੰਮ ਕਰ ਰਿਹਾ ਹੋਵੇਗਾ ਨਾ ਪਰਫਾਈਲਟੀ ਹੈ ਨਾ ਇਹਨਾਂ ਦੀ ਜੋ ਪ੍ਰੋਫਾਈਲਿੰਗ ਹੁਣ ਤੱਕ ਸਾਹਮਣੇ ਆਈ ਹੈਗੀ ਵੇ ਇਹ ਡਰਾਈਵਰੀ ਨੇ ਬੇਸਿਕਲੀ ਇਹ ਤੇ ਲੇਕਿਨ ਇਹ ਜਿਸ ਤਰ੍ਹਾਂ ਨਾਲ ਇਹ ਇੱਕ ਐਡੀ ਵੱਡੀ ਖੇਪ ਨੂੰ ਲੈ ਕੇ ਆ ਰਿਹਾ ਚੋ ਮੈਨੂੰ ਲੱਗਦਾ ਕਿ ਇੱਕ ਕੋਰੀਅਰ ਦੇ ਰੂਪ ਚ ਜਿਹੜੇ ਹੁੰਦੇ ਆ ਨਾ ਕਿ ਅਸੀਂ ਡਿਲੀਵਰੀ ਖਾ ਕੇ ਤੇ ਉਹ ਚੀਜ਼ਾਂ ਕਰਕੇ ਉਸ ਤਰ੍ਹਾਂ ਦੇ ਇਹ ਥੋੜੇ ਜਿਹੜੇ ਭਰਾ ਦੇ ਫਸਟ ਇਨਵੈਸਟੀਗੇਸ਼ਨ ਚ ਪਤਾ ਨਹੀਂ ਲੱਗਾ ਵੀ ਕਿੱਥੋਂ ਮੈਂ ਜਿਹੜੇ ਸਪੈਸਿਫਿਕ ਨਹੀਂ ਅਸੀਂ ਹੋ ਪਾਏ ਜੇ ਮਤਲਬ ਕਿ ਅਸੀਂ ਕਹਿ ਦਈਏ ਕਿ ਇਹ ਕਿਥੋਂ ਬੇਸਿਕਲੀ ਓਰੀਜਿਨੇਟ ਹੋਇਆ ਹੈਗਾ ਕਿਉਂਕਿ ਜਿਹੜੇ ਕਈ ਵਾਰੀ ਆਫਰ ਜਿਹੜੇ ਅੱਜਕੱਲ ਨਸ਼ਾ ਤਸਕਰ ਨੇ ਕੱਟ ਆਫ ਮੈਥਡ ਯੂਜ਼ ਕਰਦੇ ਨੇ ਵੇ ਅਦੇਰਾ ਕਿਸ ਨੇ ਚਲਾਇਆ ਅਦੇਰਾ ਕਿਸ ਨੇ ਚਲਾਇਆ ਅਦੇਰਾ ਕਿਸ ਨੇ ਚਲਾਇਆ ਸੋ ਉਹ ਜਿਹੜਾ ਜਾਂਚ ਦਾ ਵਿਸ਼ਾ ਹੈਗਾ ਸਾਡਾ ਹਲੇ ਅਸੀਂ ਸੁਣ ਉਹਨੂੰ ਉਹਦੇ ਤੇ ਕਰਕੇ ਟੈਕਨੀਕਲੀ ਉੱਥੇ ਜ਼ਰੂਰ ਪਹੁੰਚਾਂਗੇ